ਐਵੇਂ ਹੀ ਮੌਰ ਨਾ ਕਟਵਾ ਦੀ ਮੇਰੇ।
ਬਗਾਨਾ ਕੌਣ ਹੈ?
ਹੈ ਕੌਣ ਆ ਤੂੰ?
ਅੱਛਾ ਅੱਛਾ, ਭਾਈ ਦਾ ਨਹੀਂ ਛੱਡੋ।
ਹੈ ਕੌਣ ਆ? ਹੋ ਕੱਚੀ ਕਣਕ ਨੂੰ ਅੱਗ ਲੱਗ ਜਾਏ ਨਾ ਨਾ ਵਟਾਂ ਉੱਤੇ ਨੱਚ ਕੁੜੀਏ। ਲੈ ਵੈਸੇ ਤਾਂ ਹਮ, ਮੇਰੇ ਵਰਗੀ ਤਾਂ ਨਾ ਹਰੀਆਂ ਕਣਕਾਂ ਨੂੰ ਹੀ ਅੱਗ ਲਾ ਦੇ, ਐਵੇਂ ਤਾਂ ਨਹੀਂ ਫਿਰਦੇ ਜੱਟੀ ਦੇ ਮਗਰ ਆਸ਼ਕ। ਲੈ ਜਣਾ ਖਣਾ ਨਿਗਾਹ ਧਰ ਕੇ ਬਹਿ ਜਾਂਦਾ ਜਿੱਧਰੋਂ ਵੀ ਲੰਘਾਂ। ਕੀ ਕਰਾਂ, ਜੇ ਮੇਰੇ ਨਾਲ ਦਾ ਵੀ ਚੱਜ ਦਾ ਹੁੰਦਾ ਨਾ, ਕਿਤੇ ਮੇਰੇ ਵਰਗਾ ਲੱਭ ਕੇ ਦੇ ਦਿੰਦਾ ਮੇਰਾ ਮਾਂ ਪਿਓ, ਤਾਂ ਮੇਰੇ ਵਰਗਾ ਕੌਣ ਸੀ। ਹੁਣ ਤਾਂ ਇਹਨੂੰ ਨਾਲ ਲੈ ਕੇ ਤੁਰਦੀ ਆਂ ਤਾਂ ਵੀ ਸ਼ਰਮ ਆਉਂਦੀ, ਅਗਲਾ ਕਹਿੰਦਾ ਪਤਾ ਨਹੀਂ ਕਿਹੜੇ ਸਿਰੀ ਪਾਲੀ ਜਿਹਨੂੰ ਲਈ ਫਿਰਦੀ ਹੈ।
ਆ ਮੇਰੇ ਸਾਲਿਆਂ ਨੇ ਨਾ ਅਮਰੀਕੇ ਨੇ ਕਾਟਰ ਲਾ ਰੱਖਿਆ, ਭੈਣ ਦੇ ਨਾਲ ਦੋ ਦੋ ਗੇੜੇ ਮਾਰਦਾ, ਫੇਰ ਪਤਾ ਨੀ ਕਿੱਧਰ ਦੀ ਆ ਵੜਦੇ ਨੇ।
ਨਾ ਇੱਥੇ ਕੀ ਵੇਖੀ ਜਾਂਦਾ?
ਆ ਜਾ, ਤਿਆਰ ਤਾਂ ਐ ਹੋ ਕੇ ਆਉਂਦੀ ਆ ਖੇਤ ਜਿਵੇਂ ਜੰਨ ਚੜਨਾ ਹੁੰਦਾ ਹੈ।
ਅੱਛਾ।
ਹਾਂ।
ਮੇਰਾ ਤਿਆਰ ਹੋਇਆ ਬੜਾ ਤੇਰੇ ਚੁੱਭਦਾ ਹੈ ਵੇ। ਆ ਤੂੰ ਜੰਨ ਚੜਿਆ ਸੀ ਥੋੜਾ, ਮੈਂ ਤਾਂ ਆਹੀ ਪਛਤਾਉਂਦੀ ਵੀ ਤੂੰ ਜੰਨ ਕਿਉਂ ਚੜ ਗਿਆ, ਵੀ ਭਾਨੀ ਕਿਉਂ ਨਹੀਂ ਮਾਰੀ ਕਿਸੇ ਨੇ। ਲੋਕੀ ਬਥੇਰੇ ਭਾਨੀਆਂ ਮਾਰਦੇ ਨੇ। ਆ ਮੇਰਾ ਰਿਸ਼ਤਾ ਹੋਇਆ ਸੀ ਜਦੋਂ, ਉਦੋਂ ਪਤਾ ਨਹੀਂ ਭਾਨੀਆਂ ਵਾਲੇ ਕਿੱਥੇ ਮਰ ਗਏ ਸੀਗੇ।
ਆਹੋ, ਤੈਨੂੰ ਤਾਂ ਬੁਰਾ ਲੱਗਣੇ ਆ ਮੈਂ ਆਪੇ।
ਬੁਰਾ ਲੱਗਣਾ ਨਾਲੇ ਹੋਰ।
ਸਾਰਾ ਦਿਨ ਖਪਦਾ ਉਰੇ ਖੇਤ 'ਚ, ਮੈਂ ਤਾਂ ਆਪੇ ਬੁਰਾ ਲੱਗਦਾ ਤੈਨੂੰ।
ਆਹੋ। ਆ ਬੈਠਾ ਤਾਂ ਵੱਟਾਂ ਤੇ ਆ ਤੂੰ, ਭਲਾ ਕਣਕ ਦੇ ਵਿੱਚ ਵੜ ਜਾ।
ਉਹ ਬੱਟਾਂ ਦੇ ਤੇਰੀ ਲੱਗਦੀ ਤੇਰੀ ਲੱਗਦੀ ਆ ਢੱਠਿਆਂ ਨੇ ਖਾ ਰੱਖਿਆ ਸਾਰੀ, ਨਾਲੇ ਦੋ ਗੇੜੇ ਮਾਰਦਾ ਭੈਣ ਦੇ ਯਾਰ, ਖਾਵਣੀ ਕਿੱਧਰ ਦੀ ਆ ਵੜਦੇ ਨੇ ਫੇਰ।
ਭੈਣ ਦੇ ਯਾਰ ਤਾਪੀ ਵੜਦੇ ਨੇ ਜਦੋਂ, ਧਿਆਨ ਤਾਂ ਤੇਰਾ ਹੋਰ ਪਾਸੇ ਆ। ਨਾ ਇੱਥੇ ਬੈਠਾ ਕੀ ਕਰਦਾ ਵੱਟਾਂ ਦੇ? ਮਾੜਾ ਮੋਟਾ ਕੱਖ ਕੁੱਖ ਕੱਢ ਲੈ, ਵਿੱਚ ਵੜ ਜਾ ਕਣਕ ਦੇ।
ਉਹ ਹੁਣ ਕੱਢ ਕੇ ਤਾਂ ਹਟਿਆ, ਹੋਰ ਕੀ, ਇੱਥੇ ਮੈਂ ਮੱਕੀ ਗੁੱਡਣ ਲੱਗ ਰਿਹਾ, ਕੱਖੇ ਕੱਢਦਾ ਹੁਣ ਉਹਦਾ।
ਆ ਚੰਗਾ ਮੰਨ ਖਾ ਲਾ।
ਲਈ ਲੈ ਬਹਿ ਜਾ ਫਿਰ ਇੱਕ ਥਾਵੇਂ।
ਆਹੋ ਲਿਆਈ। ਬਹਿ ਜਾ ਨਾਲੇ ਹੋਰ।
ਦੇਖ ਤਾਂ ਅੱਖਾਂ ਲੱਗੇ ਕੋਟ ਓਡੇ ਤੇਰੇ ਤਰਾ ਲੈ ਦੀ ਚੂੜਾ, ਮੈਥੋਂ ਇਲਾਜ ਵੀ ਨੀ ਹੋਣਾ ਤੇਰਾ, ਕਿਹੜਾ ਚੱਕੀ ਫਿਰੂ ਤੈਨੂੰ।
ਹਾਏ, ਮਰਨੇ ਨੇ। ਫੜਨਾ ਤਾਂ ਕੀ ਸੀ, ਰਿੰਗਣ ਲੱਗ ਗਿਆ ਸਮਾਂ ਦੀ।
ਰੰਗਣ ਲੱਗ ਗਿਆ ਸੈਂਡਲ ਦਾ ਪਾ ਕੇ ਉੱਚੀ ਏਡੀ ਵਾਲੇ ਖਬਰੀ ਕਿੱਥੇ ਜਾਣਾ ਹੁੰਦਾ ਇਹਨੇ।
ਮੈਂ ਫੜਤਾ ਲੈ ਹੁਣ।
ਹੋ ਜਾ ਖੜੀ।
ਅੱਲੇ ਮਰਨਿਆ, ਇਹ ਠਾਉਣਾ ਹੁੰਦਾ।
ਮੈਂ ਨਾਲੇ ਮੈਨੂੰ ਮਾਰੂ ਨਾਲੇ ਆਪ ਮਾਰੂਗੀ। ਬਹਿ ਜਾ ਸੇ ਟਿੱਕੇ।
ਬਹਿ ਜਾ ਟਿੱਕੇ ਨਾਲੇ ਹੋਰ, ਬਹਿ ਕੇ ਤੇਰੇ ਕੋਲ ਇੱਥੇ ਮੈਂਗਾਂ ਦੀ ਛੋਪੇ ਪਾਉਣੇ ਆ।
ਬਹਿ ਜਾ ਬਹਿ ਜਾ ਬਹਿ ਜਾ।
ਖਾ ਲੈ ਰੋਟੀ।
ਸਵਾਤ ਦੀ ਰੋਟ ਮੈਂ ਤਾਂ ਤੈਂ।
ਮੇਰੀ ਗੱਲ ਸੁਣ ਲੈ, ਬਾਲਾ ਬੋਲ ਨਾ ਹੁਣ। ਤਿਆਰ ਤੁਰ ਤਾਂ ਮੈਂ ਤਾਂ ਹੋਈ ਸੀ, ਸ਼ਹਿਰ ਜਾਣਾ।
ਤੇ ਵਗ ਜਾ ਸ਼ਹਿਰ, ਮੈਂ ਦੱਸ ਕੀ ਤੇਰੇ ਨਾਲ ਜਾਊਂ ਉੱਥੇ।
ਹੈਂ?
ਵਗ ਜਾ, ਚੜ ਜਾ ਬੱਸ ਨੂੰ।
ਫੇਰ ਨਾ ਕਹੀਂ ਵੀ ਇੰਨਾ ਖਰਚਾ ਕਰੇ।
ਖਰਚੇ ਨੂੰ ਦੱਸ ਕੀ, ਸੂਟਾਂ ਦੀਆਂ ਭਰ ਰੱਖੀਆਂ ਨੇ ਅਲਮਾਰੀਆਂ, ਇੱਕ ਪਾ ਲਿਆ ਕੇ ਕੱਢ ਲਿਆ, ਇੱਕ ਪਾ ਲਿਆ ਕੱਢ ਲਿਆ, ਤੁਹਾਡਾ ਸੂਟ ਹੀ ਨਾ ਭੈਣ ਦੇ ਯਾਰ ਪੂਰੇ ਹੋਏ ਕਦੇ।
ਆ ਦੇਖ ਮੇਰਾ ਹੱਥ ਲਿਬੜਿਆ, ਮੱਚਦਾ ਤੂੰ ਤਾਂ ਮੇਰੇ ਸੂਟਾਂ ਤੇ।
ਆਹੋ।
ਹੈਂ, ਅੱਜ ਕੀ ਚਾਰ ਸੂਟੜੀਆਂ ਵਿਆਹ ਨੂੰ ਵੀ ਨੀ ਚੱਜ ਨਾਲ ਜੁੜੇ। ਲੋਕ ਇੰਨੀਆਂ ਇੰਨੀਆਂ ਸੋਹਣੀਆਂ ਬਰੀਆਂ ਬਣਾਉਂਦੇ ਨੇ, ਕੀ ਬਣਾਇਆ ਸੀ ਤੁਸੀਂ ਨੇ? ਹੈਂ?
ਤੈਨੂੰ ਤਾਂ ਨਾ ਕਦੇ ਕੋਈ ਚੱਜ ਦੀ ਚੀਜ਼ ਮਿਲੀ, ਤੇਰਾ ਤਾਂ ਨੱਕ ਥੱਲੇ ਨਹੀਂ ਆਉਂਦਾ ਕੁਛ।
ਹਾਂ, ਨੱਕ ਥੱਲੇ ਹੀ ਨਹੀਂ ਆਉਂਦਾ।
ਹਾਂ।
ਸ਼ਹਿਰ ਦੀ ਸੀ ਇੱਥੇ ਆ ਫਸਾ ਕੇ ਧਰਤੀ ਪਿੰਡ 'ਚ।
ਤੂੰ ਹੀ ਨਹੀਂ ਕਹਿੰਦੀ ਜ਼ਮੀਨ ਵਾਲੇ ਦੇ ਵਿਆਹ ਕਰਾਉਣਾ ਮੈਂ ਤਾਂ।
ਜ਼ਮੀਨ ਵਾਲੇ ਦੇ ਕਰਾਉਣਾ, ਇਹ ਤਾਂ ਨਹੀਂ ਕਹਿੰਦੀ ਸੀ ਵੀ ਬੂਜੜ ਦੇ ਕਰਾਉਣਾ ਹੈ।
ਬੂਜੜ ਹੋ ਤੇਰਾ ਪਿਓ, ਮੈਨੂੰ ਕਹਿੰਦੀ ਆ ਬੂਜੜਾ।
ਮੇਰੀ ਗੱਲ ਸੁਣ ਲੈ, ਮਾਰਿਆ ਗੋਡਾ ਉੱਥੇ ਜਾਏਗਾ, ਪਿਓ ਤੱਕ ਨਾ ਪਹੁੰਚ ਜੀ ਹੁਣ।
ਹਾਂ। ਆਹੋ, ਪਿਓ ਤੱਕ ਹੀ ਜਾਊਂ ਮੈਂ ਤਾਂ।
ਹਾਂ, ਪਿਓ ਤੱਕ ਜਾਏਗਾ।
ਹੁਣ ਖਾ ਲੈਣਾ ਤੇ ਰੋਟੀ।
ਖਾਲਾ ਦਫਾ ਹੋ ਜਾ।
ਮੈਂ ਤਾਂ ਲਾ ਲਾ ਕੇ ਛੱਡ ਪਰੇ, ਕਿਹੜੇ ਰੂਟ ਖਵਾਵੇਂਗੇ ਤੂੰ? ਤਾਂ ਖਵਾਤੀਆਂ ਮੱਕੀ ਦੀਆਂ ਰੋਟੀਆਂ ਤੇ ਤਾਂ।
ਬੇ ਮੱਕੀ ਦੀਆਂ ਹੀ ਨੇ।
ਉਹ ਫਿਰ ਨਾਲ ਤਾਂ ਫੂਕ ਦਿੰਦੀ, ਕੁਛ ਲੈ ਆਉਂਦੀ।
ਹਾਏ, ਮਿੱਸੀਆਂ ਬਣਾਈਆਂ ਨੇ, ਵਿੱਚ ਹੀ ਬੇਸਣ ਪਾਇਆ, ਵਿੱਚ ਹੀ ਮੇਥੇ ਪਾਏ ਨੇ, ਵਿੱਚ ਹੀ ਲਸਣ ਪਾਇਆ, ਵਿੱਚ ਹੀ ਪਿਆਜ਼ ਪਾਇਆ, ਵਿੱਚ ਹੀ ਗੋਭੀ ਪਾਈ, ਸਾਰਾ ਕਚਰ ਮਚਰ ਕਰਕੇ ਮੈਂ ਸਾਰਾ ਬਣਾਤਾ।
ਮਿੱਸੀਆਂ ਬਣਾਈਆਂ ਨੇ, ਮੈਨੂੰ ਨੀ ਪਤਾ ਹੈਗਾ ਜੀ। ਬਸ ਸੁੱਕੀਆਂ ਚੱਕ ਲਈ ਰੋਟੀਆਂ ਉਰੇ ਕੋਈ। ਆਹੋ, ਊਂ ਕਚਰੁੰਡਾ ਇਕੱਠਾ ਕਰ ਦਿੰਦੀ ਐ, ਗੱਲ ਨੀ ਬਾਤ ਨੀ।
ਨਾ ਭਲਾ ਤੈਨੂੰ ਖੇਤ ਵਾਲੇ ਇੱਥੇ ਕੀ ਕਹਿੰਦੇ ਹੋਣਗੇ ਵੀ ਆ ਦੋਨੇ ਜੀ ਜਦੋਂ ਹੀ ਆਉਂਦੇ ਨੇ ਖੇਤ ਦੇ ਵਿੱਚ ਲਾਲਾ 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 ਹਰਲ ਹਰਲ ਕਰਦੇ ਫਿਰਦੇ ਨੇ। ਹੈ ਤੈਂ ਕਰਾ ਰੱਖੀਏ।
ਲਾ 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 ਤੈਂ ਕਰਾ ਰੱਖੀ ਐ, ਐ ਤਿਆਰ ਹੋ ਕੇ ਆਉਣੀ ਹੈਗੀ। ਲਾ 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 ਤਾਂ ਆਪੇ ਕਰਨਗੇ ਲੋਕ, ਹਲੇ ਕਸਰ ਐ ਕੋਈ ਲਾਲਾ ਲਾਲਚ ਆ।
ਆ ਝੋਲਾ ਨਾ ਮਿੱਟੀ ਨਾਲ ਲਬੇੜ, ਮਾਰਦੇ ਗੱਲਾਂ।
ਧੋਲੀ ਦੱਸ ਝੋਲੇ ਨੂੰ ਦੱਸ ਕੀ ਐ।
ਦੇ ਦੇ, ਇਹੀ ਲੈ ਕੇ ਜਾਊਂਗੀ ਮੈਂ।
ਲੈ ਲੈ ਜਾ,
ਆਹੋ, ਰੋਟੀ ਖਾ ਕੇ ਡੱਬਾ ਲੈ ਆਵੀਂ ਘਰੇ। ਆਹੋ।
ਅੱਧਾ ਕਰਤਾ ਮੈਂ ਤਾਂ ਤੇਰੇ ਵਰਗੀ ਜਨਾਨੀ ਨੇ।
ਹੋਰ ਬੇ ਤੂੰ ਹੈਗਾ ਹੀ ਚੂਸਿਆ ਹੋਇਆ ਅੰਬ ਸੀਗਾ।
ਹਾਂ, ਉਹ ਫਿਰ ਤੈਂ ਹੀ ਚੂਸਿਆ, ਹੋਰ ਕੀ ਬਗਾਨਾ ਚੂਸ ਗਿਆ ਮੈਨੂੰ।
ਹਾਂ ਆਹੋ, ਵੇ ਤੂੰ ਤਾਂ ਪਹਿਲੇ ਅੰਬ ਦੀ ਗੁਟਲੀ ਸੀ, ਤੇ ਪੱਲੇ ਪੈ ਗਿਆ ਮੇਰੇ।
ਉਹ ਤੁਰ ਜਾ ਬਾਬਾ, ਤੁਰ ਜਾ ਤੁਰ ਜਾ, ਰੋਟੀ ਖਾਣੀ ਦੁੱਬਰ ਕਰ ਰੱਖੀ ਆ ਉਰੇ।
ਮੈਂ ਚੂਸਣਾ ਤੇਰੇ ਵਰਗੇ ਨੂੰ।
ਜਾ ਵਗ ਜਾ ਵਗ ਜਾ
ਜੀ ਤਾਂ ਨਹੀਂ ਕਰਦਾ ਵੀ ਤੇਰੇ ਨਾਲ ਝੱਟ ਹੋਰ ਲਾ ਕੇ ਜਾਵਾਂ, ਹਜੇ ਤੈਨੂੰ ਹੋਰ ਸੁਣਾ ਕੇ ਜਾਵਾਂ। ਚੱਲ ਘਰ ਆਏ ਨਾਲ ਕਰੂੰ ਗੱਲ।
ਬਾਗੀ ਪਰਾਂ। ਅਰੇ ਸਾਲੇ ਦੀ ਐ ਆਉਂਦੀ ਐ ਜਵਾਨ ਤਾਂ ਐ ਚੱਲਦਾ ਜਿਵੇਂ ਕਪੈਨ ਵਾਲਾ ਕਟਰ ਚੱਲਦਾ ਹੁੰਦਾ ਹੈਗਾ। ਆਪਣੀ ਕਹਿੰਦੀ ਮਾਂ ਨੇ ਭਰਿੰਡਾ ਖਾ ਕੇ ਜੰਮੀ ਤੀ ਇਹ ਹੈਗੀ ਮੇਰੇ ਪੱਲੇ। ਸਾਰਾ ਦਿਨ ਇਹਦੇ ਸੂਟ ਹੀ ਨਹੀਂ ਪੂਰੇ ਹੁੰਦੇ ਹੈਗੇ। ਇੱਧਰ ਦੇਖ ਲੈ, ਇੱਕੇ ਪਜਾਮੇ ਕੁੜਤੇ 'ਚ ਕੱਢੀ ਜਾਂਦਾ ਸਾਰੇ ਦਿਨ ਮੈਂ।
ਹਜੇ ਸ਼ੁਕਰ ਹੈ ਵੀ ਖੇਤ ਦੇ ਵਿੱਚ ਘਰ ਹੈ, ਜੇ ਦੂਰ ਜਾਣਾ ਪੈਂਦਾ ਰੋਟੀ ਲੈ ਕੇ ਨਾ, ਮੇਰਾ ਤਾਂ ਸੱਤਿਆਨਾਸ਼ ਹੋ ਜਾਂਦਾ। ਨੀ ਕੁੜੀਏ, ਕੁੜੀਏ ਕਿੱਧਰ ਐ? ਇਧਰੋਂ ਗੇਟ ਲਾ ਰੱਖਿਆ। ਨੀ ਗੇਟ ਖੋਲ ਦੇ, ਕੀ ਕਰੀ ਜਾਨੀ ਐ? ਇੱਧਰ ਦੀ ਦੇਖਣਾ ਪੈਣਾ। ਨੀ ਕੀ ਕਰੀ ਜਾਂਦੀ ਸੀ? ਮੈਂ ਉਧਰ ਆਵਾਜ਼ਾਂ ਮਾਰ ਮਾਰ ਕੇ ਆਈ ਆ, ਗੇਟ ਵੀ ਬੰਦ ਕਰ ਰੱਖਿਆ।
ਭਾਬੀ, ਉਹ ਤਾਂ ਨਾ ਮੈਂ ਗੇਟ ਤਾਂ ਲਾਤਾ ਸੀ, ਮੈਂ ਕਿਹਾ ਕਿਤੇ ਕੁੱਤੇ ਨਾ ਵੜ ਜਾਣ।
ਆਹੋ, ਇੱਥੇ ਤਾਂ ਬਾਹਲੇ ਕੁੱਤੇ ਰੱਖੇ ਹੋਏ ਨੇ। ਨਾਲੇ ਤੂੰ ਕਿੱਧਰ ਤਿਆਰ ਵਿਆਰ ਹੋਈ ਫਿਰਦੀ ਐ
ਭਾਬੀ, ਮੈਂ ਨਾ ਬਾਜ਼ਾਰ ਜਾ ਕੇ ਆਉਣਾ।
ਇਹਨਾਂ ਕੱਪੜਿਆਂ 'ਚ?
ਫਿਰ ਕੀ ਹੋ ਗਿਆ ਭਾਬੀ, ਕੱਪੜੇ ਹੀ ਨੇ, ਨਾਲੇ ਲੋਕ ਪਾਉਂਦੇ ਨੇ।
ਲੋਕ ਤਾਂ ਪਾਉਂਦੇ ਨੇ, ਜਿਹੜੇ ਹਿਸਾਬ ਨਾਲ ਤੂੰ ਰਹਿ ਰਹੀ ਹੈ ਨਾ ਇੱਥੇ ਆ ਕੇ ਲੜ ਘੁਲ ਕੇ, ਸੂਟਾਂ 'ਚ ਰਿਹਾ ਕਰ, ਲੋਕੀ ਕਹਿਣਗੇ ਆਹੀ ਲੱਛਣ ਨੇ ਤਾਂ ਹੀ ਤਾਂ ਉੱਥੇ ਨਹੀਂ ਰਹਿ ਸਕੀ।
ਫਿਰ ਕੀ ਹੋ ਗਿਆ, ਮੇਰੇ ਭਰਾ ਦਾ ਘਰ ਹੈ, ਜੇ ਪਾ ਲਏ ਭਾਬੀ।
ਭਰਾ ਦਾ ਘਰ ਨਹੀਂ ਪਾਉਂਦੀ ਤਾਂ ਮੈਂ ਵੀ ਸੀ, ਪਰ ਜਿੱਦਾਂ ਦੀ ਵਿਆਹੀ ਆਈ ਆ ਨਾ, ਜਮਾ ਨਹੀਂ ਪਾਏ, ਸੂਟਾਂ 'ਚ ਹੀ ਰਹਿੰਦੀ ਆ।
ਭਾਬੀ ਮੈਂ ਨਾ ਬਾਜ਼ਾਰ ਜਾ ਕੇ ਆਉਣਾ, ਵਗ ਜਾ ਮੈਂ?
ਬਾਜ਼ਾਰੋਂ ਕੀ ਲਿਆਉਣਾ? ਮੈਂ ਵੀ ਜਾਣਾ, ਚੱਲ ਆਪਾਂ ਦੋਨੇ ਇਕੱਠੀਆਂ ਹੀ ਚੱਲਦੀਆਂ।
ਭਾਬੀ ਮੈਂ ਨਹੀਂ ਜਾਣਾ ਤੁਹਾਡੇ ਨਾਲ, ਮੈਂ ਇਕੱਲੀ ਨੇ ਜਾਣਾ, ਉਹ ਮੇਰੀ ਸਹੇਲੀ ਜਾਊਗੀ ਨਾਲ, ਫਿਰ ਇੰਨੇ ਜਣੇ ਕਿਵੇਂ ਜਾਵਾਂਗੇ?
ਅੱਛਾ, ਤੂੰ ਚੱਕ ਕੇ ਜਾਣਾ ਮੈਨੂੰ ਕਿ ਮੈਂ ਤੈਨੂੰ ਚੱਕ ਕੇ ਜਾਣਾ ਇੰਨੇ ਜਣਿਆਂ ਨੂੰ?
ਭਾਬੀ ਵਗ ਜਾਣ ਦੇ, ਕਿਉਂ ਕਰੀ ਜਾਨੀ ਆ?
ਉੱਥੇ ਬਹਿ ਜਾ ਆਰਾਮ ਨਾਲ ਚੱਲ ਕੇ ਅੰਦਰ। ਠੀਕ ਹੈ, ਕੋਈ ਨਾ, ਜੇ ਜਾਣਾ ਤਾਂ ਮੇਰੇ ਨਾਲ ਚੱਲ, ਨਹੀਂ ਜਾਣਾ ਤਾਂ ਚੱਲ ਫਿਰ ਆਰਾਮ ਨਾਲ ਬੈਠ ਅੰਦਰ।
ਭਾਬੀ ਵਗ ਜਾਣ ਦੇ।
ਇੱਧਰ ਹਰਲ ਹਰਲ ਕਰਦੀ ਫਿਰਦੀ ਆ, ਕੀ ਕੋਈ ਕਹੂਗਾ ਤੈਨੂੰ?
ਮੈਂ ਤਾਂ ਭਾਬੀ ਮੈਂ ਤਾਂ ਜਾ ਕੇ ਕੰਮ ਹੀ ਕਰ ਲੈਨੀ ਆ, ਤੁਸੀਂ ਵਗ ਜਾਓ ਜਿਹਦੇ ਨਾਲ ਜਾਣਾ।
ਜਾ ਕਰ ਲੈ। ਨਾ ਕੀ ਮਤਲਬ ਹੈ ਨੀ ਤੇਰਾ ਕਿਹਦੇ ਨਾਲ ਜਾਣਾ? ਮੈਂ ਨਾਸਾਂ ਕੁੱਟ ਦੂੰ ਕੋਈ, ਮੈਂ ਮਿੰਟ ਲਾਉਂ ਇਥੋਂ ਕੱਢਣ ਲੱਗੀ, ਦੇਖ ਲਈ। ਚੰਬਲੀ ਫਿਰਦੀ ਐ ਕਿਤੇ ਜ਼ਿਆਦੇ, ਜਿਹਦੇ ਨਾਲ ਜਾਣਾ ਹੈ। ਜੇ ਕਿਸੇ ਨਾਲ ਜਾਣ ਵਾਲੀ ਹੁੰਦੀ ਤਾਂ ਤੁਹਾਡੇ ਖੁਰਚਣੇ ਜਿਹਦੇ ਨਾਲ ਨਹੀਂ ਰਹਿੰਦੀ ਸੀ ਮੈਂ। ਕਰਦੀ ਕੀ ਇਹ ਲੱਛਣ ਐ, ਜ਼ਬਾਨ ਚੱਲਦੀ ਐ ਨਾ ਕੈਂਚੀ ਵਾਂਗੂ, ਕਤਰ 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 ਕਰਦੀ ਰਹਿੰਦੀ, ਗੱਲ ਨਹੀਂ ਆਉਣ ਦਿੰਦੀ।
ਲੈ ਬੱਸ ਦਾ ਵੀ ਟਾਈਮ ਹੋਇਆ ਹੀ ਪਿਆ, ਕਿਤੇ ਲੰਘ ਵੀ ਨਾ ਜਾਵੇ। ਆਹ ਭਲਾ ਲੈ ਰਹੇ ਤਾਂ ਨੀ ਲੰਘੀ ਬੱਸ ਜੀ?
ਅ, ਨਾ ਜੀ, ਮੈਨੂੰ ਵੀ ਦਸ ਪੰਦਰਾਂ ਮਿੰਟ ਹੋ ਗਏ ਖੜੀ ਨੂੰ, ਆਈ ਨਹੀਂ ਹਜੇ।
ਅੱਛਾ ਲੈ ਟਾਈਮ ਹੋਇਆ ਪਿਆ ਸੀਗਾ, ਬੱਸ ਆਈ ਜਾਂਦਾ ਵੀ ਬੱਸ।
ਹਾਂ ਹਾਂ, ਫਿਰ ਕਈ ਵਾਰੀ ਲੇਟ ਫੇਟ ਹੋ ਜਾਂਦੀ ਹੈ ਨਾ।
ਆ ਕਿਹਦਾ ਆ ਗਿਆ ਫੋਨ? ਹੈਲੋ, ਹਾਂ ਮੱਗਰ। ਉਹ ਲੈ ਦੱਸ ਯਾਰ, ਉਹ ਮੈਂ ਤਾਂ ਕੱਲ ਫੜਾਇਆ ਉਹਨੂੰ ਲੱਖ ਰੁਪਈਆ। ਹੋਰ ਤੂੰ ਪਹਿਲਾਂ ਦੱਸ ਦਿੰਦਾ, ਕਿੱਦਾਂ ਦੇ ਘਰੀ ਪਏ ਸੀਗੇ। ਐ ਕਰੀ ਸੱਤਰ ਹਜ਼ਾਰ ਤਾਂ ਮੇਰੇ ਕੋਲ ਪਿਆਗਾ, ਹੋਰ ਕਹੇਗਾ ਤੈਨੂੰ ਹੋਰ ਲਿਆ ਦੂੰ ਜੇ ਸੱਤਰ ਨਾਲ ਸਰਦਾ ਸਾਰ ਲਾ। ਓਏ ਉਹਦੇ ਉਹ ਆਪਣੇ ਨਾਲ ਲੱਗਮਾ ਉਹ ਅੱਧਾ ਕਿੱਲਾ ਜਾਣੀ ਸੀ ਉਹਦਾ ਗੋਬਿੰਦਗੜ੍ਹ ਵਾਲੇ ਦਾ, ਉਹਦੀ ਰਜਿਸਟਰੀ ਜੀ ਕਰਾ ਲਈ, ਉਹਦੇ ਬਚੇ ਸੀ ਪੈਸੇ, ਮੈਂ ਘਰੀ ਧਰ ਲਏ ਸੀਗੇ।
ਤਾਂ ਐਂ ਲੱਗਦਾ ਜਿਵੇਂ ਪੈਸਿਆਂ ਦਾ ਪੇੜ ਹੋਵੇ।
ਹਾਂ ਚੱਲ ਕੋਈ ਨਾ ਲਿਆ ਦੂੰ ਮੈਂ ਤੈਨੂੰ, ਤਾਂ ਮੈਂ ਲਹਿਰੀ ਗਿਆ ਹੋਇਆ ਸੀਗਾ।
ਮੁਰ ਮੁਰਗੀ ਤਾਂ ਤਗੜੀ ਲੱਗਦੀ ਹੈ, ਦੇਖੋ।
ਕੋਈ ਨਾ ਕੋਈ ਨਾ, ਚੱਲ ਲੈ ਜੀ ਫਿਰ ਹੱਥ ਨੂੰ ਤੜਕੇ ਲੈ ਜੀ ਫੜ ਕੇ, ਬੱਲ ਮਾਰ ਦੂੰ ਤੈਨੂੰ ਮੈਂ। ਚੱਲ ਠੀਕ ਆ।
ਹਾਏ, ਇੰਨੇ ਪੈਸੇ ਦੇ ਕੋਲੇ। ਤੁਸੀਂ ਕਿੱਥੇ ਜਾਣਾ ਜੀ?
ਲਹਿਰੇ ਜਾਣਾ ਸੀ ਮਾਤਾ ਜੀ।
ਅੱਛਾ, ਲਹਿਰੇ ਜਾਣਾ।
ਤੁਸੀਂ?
ਮੈਂ ਵੀ ਲਹਿਰੇ ਹੀ ਜਾਣਾ।
ਅੱਛਾ ਅੱਛਾ,
ਕੁਛ ਮੈਂ ਘਰੋਂ ਲੜ ਕੇ ਆਈ ਆ, ਅੱਗ ਲੱਗਣੀ ਅੱਗੇ ਬੱਸ ਨਹੀਂ ਮਿਲਦੀ। ਕਹਿੰਦੇ ਨਹੀਂ ਹੁੰਦਾ ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ। ਕਿੰਨਾ ਟਾਈਮ ਹੋ ਗਿਆ ਖੜੀ ਨੂੰ।
ਉਹੀ ਗੱਲ ਆ ਜੀ। ਪਿੰਡ ਕਿਹੜਾ ਆਪਣਾ?
ਅਹ ਪਿੰਡ ਦਾ ਜੀ ਨਾ ਉੱਧਰ ਹੈ ਨਾ ਉੱਧਰ, ਰਸਤਾ ਵਿਚਾਲੇ ਜਾ ਕੇ ਖੇਤਾਂ 'ਚ।
ਅੱਛਾ ਅੱਛਾ, ਮੈਂ ਵੀ ਕਰੀ ਜਾਂਦਾ, ਮੈਂ ਲੰਘਦੇ ਟੱਪਦੇ ਕਿਤੇ ਦੇਖੀ ਨਹੀਂ ਹੈਗੇ ਪਹਿਲਾਂ ਕਿਤੇ।
ਹਾਂਜੀ, ਆਹ ਫਿਰ ਖੇਤਾਂ 'ਚ ਰਹਿੰਦੇ ਆ ਨਾ ਅਸੀਂ ਤਾਂ।
ਅੱਛਾ ਅੱਛਾ, ਖੇਤਾਂ 'ਚ ਉਹ ਡੇਰਿਆਂ 'ਚ ਆ ਗਏ ਤੁਹਾਡੇ ਘਰ ਉਧਰ?
ਹਾਂ, ਹਾਂਜੀ ਹਾਂਜੀ
ਅੱਛਾ ਅੱਛਾ, ਗੋਬਿੰਦਗੜ੍ਹ ਲਵੇ ਆ ਗਏ ਜਿਹੜੇ।
ਅ, ਹਾਂਜੀ ਹਾਂਜੀ ਹਾਂਜੀ, ਉੱਥੇ ਆ ਗਏ।
ਅੱਛਾ ਅੱਛਾ,
ਤੁਸੀਂ ਹਾਂਜੀ, ਨੌਕਰੀ ਲੱਗੇ ਹੋਏ ਹੋ ਤੁਸੀਂ ਕਿਤੇ?
ਲਹਿਰੇ ਜਾ ਕੇ ਆਉਂਦੇ ਸੀਗੇ? ਨਾ ਨਾ, ਆਪਾਂ ਤਾਂ ਜੱਟ ਸੌਦਿਆਂ, ਕਿਹੜੀਆਂ ਨੌਕਰੀਆਂ ਨੌਕਰੀਆਂ।
ਅੱਛਾ, ਜ਼ਮੀਨ ਹੋਊਗੀ ਫਿਰ।
ਅਠਾਰਾਂ ਵੀਹ ਕਿੱਲੇ ਬਾਹਰ ਦੇ ਨੇ, ਕੋਈ ਮਗਰ ਨਹੀਂ ਮੂਰੇ ਨਹੀਂ।
ਅੱਛਾ, ਫਿਰ ਬਾਲ ਬੱਚੇ?
ਹਾਂ। ਬਾਲ ਬੱਚੇ ਕਿੱਥੇ ਜੀ, ਮੈਂ ਤਾਂ ਸੜੇ ਹੀ ਰਹਿ ਗਏ।
ਹਾਂ, ਵਿਆਹ ਨਹੀਂ ਕਰਾਇਆ?
ਹੋਰ
ਹਾਏ ਹਾਏ, ਨਾ ਇੰਨੀ ਜ਼ਮੀਨ ਹੋਣ ਦੇ ਬਾਵਜੂਦ ਛੜੇ ਕਿਵੇਂ ਰਹਿ ਗਏ ਤੁਸੀਂ?
ਸੜੇ ਉਦੋਂ ਆਪਣੇ ਸੈਗਲ ਜੀ ਆ ਗਈ ਸੀ, ਜ਼ਮੀਨਾਂ ਤਾਂ ਖੁੱਲੀਆਂ ਸੀ ਉਦੋਂ, ਫਸਲ ਫਸਲ ਜੀ ਘੱਟ ਹੁੰਦੀ ਸੀਗੀ।
ਅੱਛਾ,
ਹੋਰ ਬਸ ਜੇ ਕੋਈ ਵਿਆਹ ਬੂਹ ਗਿਆ, ਰਹਿਤ ਖੋਤ ਜੀ ਵਿਆਹੀ ਗਏ, ਵਿੱਚ ਰਹਿ ਗਏ ਬੰਦੇ,
ਹਾਂ ਇਹ ਵੀ ਤਾਂ ਹੈ।
ਐ ਹੋ ਗਿਆ ਨਾ ਕੰਮ।
ਆਉਂਦਾ ਤਾਂ ਹੈਗਾ ਘਾਟੋ ਜਿਹਾ, ਪਰ ਇਹ ਤਾਂ ਪੈਸੇ ਬਾਹਲੇ ਲਊਗਾ।
ਹਾਂ ਉਹ ਆਉਂਦਾ, ਇਹ ਵੀ ਵਧੀਆ ਲਾ ਦੂ, ਕਿੱਥੇ ਬੱਸ ਚ ਕੂਣੀਆਂ ਵਿਖਾਈ ਜਾਵਾਂਗੇ ਲੋਕਾਂ ਤੋਂ। ਹੋਰ ਮੈਂ ਤਾਂ ਕਹਿਣਾ ਇੱਥੇ ਬਗ ਚੱਲਦੇ ਆ।
ਹਾਂਜੀ ਹਾਂਜੀ।
ਹਾਂ
ਓਹੋ, ਮੈਂ ਤਾਂ ਅੱਜ ਫੋਨ ਵੀ ਘਰੇ ਭੁੱਲ ਗਈ। ਹੁਣ ਜੇ ਗਈ ਤਾਂ ਟਾਈਮ ਲੱਗ ਜਾਊਗਾ। ਆ ਦੇਖਿਓ ਜੀ ਭਲਾ ਆਉਂਦੀ ਹੈ ਬੱਸ, ਇਹਨਾਂ ਦਾ ਵੀ ਕੋਈ ਟਾਈਮ ਹੀ ਨਹੀਂ ਹੈਗਾ ਬੱਸਾਂ ਦਾ।
ਨਾ ਕਿਤੇ ਨਹੀਂ ਚਮਕਦੀ ਬੱਸ, ਇਹ ਤਾਂ ਜਿੱਦੇ ਜਾਣਾ ਹੋਵੇ ਨਹੀਂ। ਲੈ ਆ ਆ ਗਿਆ ਆਟੋ, ਜਮਾ ਕਹਿਣਾ ਇੱਥੇ ਬਗ ਚੱਲਦੇ ਆ।
ਇਹ ਉਹ ਤਾਂ ਪੈਸੇ ਬਾਹਲੇ ਮੰਗੂਗਾ।
ਕੋਈ ਨਾ, ਪੈਸਿਆਂ ਦੀ ਕੀ ਗੱਲ, ਆਰਾਮ ਨਾਲ ਬੈਠੇ ਵਗੇ ਚੱਲਾਂਗੇ, ਬਹਿ ਜਾਓ।
ਪੁੱਛ ਲਓ ਕਿੰਨੇ ਪੈਸੇ ਲਓ।
ਕੋਈ ਨਾ ਕੋਈ ਨਾ, ਬਹਿ ਜਾਓ, ਪੈਸਿਆਂ ਦੀ ਕੀ ਦਿੱਕਤ ਹੈਗੀ?
ਪੰਜਾਹ ਰੁਪਏ ਮੰਗੂਗਾ ਇੱਕ ਜਣੇ ਦੇ।
ਕੋਈ ਗੱਲ ਨਹੀਂ, ਬਹਿ ਜਾਓ ਤੁਸੀਂ।
ਬਹਿ ਜਾਓ ਫਿਰ।
ਚਲੋ ਜੀ,
ਲਵੇ ਫਿਰਦੇ ਨੇ।
ਪਰ ਆਈ ਆ ਵੱਡਾ ਰੋੜਾ ਚੱਲਦਾ ਬਾਲਾ ਗਾ।
ਹਾਂਜੀ।
ਲੈ ਇਹ ਤੇ ਆਰਾਮ ਨਾਲ ਬੈਠੇ ਜਾਂਦੇ, ਬੱਸ ਤੋਂ ਹੀ ਕੂਣੀਆਂ ਮਾਰ ਮਾਰੀ ਨਾਸ ਮਾਰ ਦਿੰਦੇ ਨੇ।
ਹਾਂ, ਹੋਰ ਆ ਉਹ ਕੇ ਜ਼ਿਆਦਾ ਮੈਂ ਤਾਂ ਭੁੱਖ ਲੱਗੀ ਪਈ ਆ, ਮੈਂ ਤਾਂ ਕੁਝ ਖਾ ਕੇ ਵੀ ਨਹੀਂ ਆਈ ਅੱਜ।
ਹੈ ਚੱਲ ਕੋਈ ਨਾ, ਉੱਥੇ ਖਾ ਲਾਂਗੇ, ਨਾਨੂ ਨੂੰ ਖਾ ਲਾਂਗੇ। ਹੋਰ
ਹਾਂ ਚੱਲ ਅੱਜ ਤਾਂ ਮੌਜ ਨਾਲ ਖਾ ਪੀ ਕੇ ਆਵਾਂਗੇ ਹਨਾ।
ਮੁੜਦੇ ਨੂੰ ਮੈਂ ਤਾਂ ਕਹਿਣਾ ਭਾਈ ਨਾਲ ਹੀ ਆ ਜਾਂਗੇ,
ਆ ਫਿਰ ਇੰਨਾ ਟਾਈਮ ਇਹ ਕਿੱਥੇ ਖੜੂਗਾ, ਮੈਂ ਤਾਂ ਸੂਟ ਸਾਟ ਲੈਣੇ ਨੇ।
ਉੱਥੋਂ ਹੋਰ ਲੈ ਆਵਾਂਗੇ ਕੋਈ, ਬੱਸ 'ਚ ਕਿੱਥੇ ਟੱਕਰਾਂ ਖਾਵਾਂਗੇ।
ਹਾਂ ਚੱਲ ਦੇਖ ਲਾ, ਹਾਂ ਹੋਰ ਆਟੋ ਤੇ ਆ ਜਾਂਗੇ ਕੋਈ ਨਾ ਆਪਾਂ।
ਹਾਂ
ਹਾਂ ਚਲੋ ਠੀਕ ਹੈ, ਫਿਰ ਆਪਾਂ ਉੱਧਰ ਜਾਂਦੇ ਹਾਂ ਹਨਾ। ਐਂ ਕਰੋ ਤੁਸੀਂ।
ਚੱਲ ਫਿਰ ਕੰਮ ਕੁੰਮ ਕਰਕੇ ਤੁਸੀਂ ਮੈਨੂੰ ਮਾਰ ਦਿਓ ਫੋਨ, ਆਟੋ ਹੀ ਕਰਾ ਲਿਆਵਾਂਗੇ ਆਪਾਂ।
ਹਾਂ ਕੋਈ ਨਾ ਕੋਈ ਨਾ, ਠੀਕ ਹੈ। ਚੱਲ ਵੀਰੇ ਰੋਕ ਦੇ ਉਰੇ।
ਅੱਗੋਂ ਮੋੜਦਾ ਮੁੜ ਕੇ। ਹਾਂ
ਇਹ ਮੋੜ ਕੇ ਫੇਰ ਵਾਪਸ ਹੀ ਜਾਊਗਾ ਨਾ।
ਅੱਛਾ ਅੱਛਾ, ਇਹ ਤਾਂ ਫਿਰ ਅੱਡੇ ਤੱਕ ਦਾ ਹੁੰਦਾ ਨਾ ਤਾਂ।
ਹਾਂ।
ਇਹ ਆ ਤਾਂ ਗਿਆ, ਖੜ ਜਾ, ਐਵੇਂ ਹੀ ਮੌਰ ਨਾ ਕਟਵਾ ਦੀ ਮੇਰੇ। ਲੈ ਹਾਂ, ਕੋਈ ਚਮਕਦਾ ਤਾਂ ਨਹੀਂ ਤੁਹਾਡੇ। ਇਹ ਮੈਂ ਇੱਧਰ ਖੜਾ ਤੁਹਾਡੇ ਡੰਗਰਾਂ ਵਾਲੇ ਕੋਲ। ਉਹ ਤਾਂ ਮੈਨੂੰ ਵੀ ਪਤਾ ਤੁਸੀਂ ਡੰਗਰ ਵੇਚਦੇ ਤੇ ਫਿਰ ਡੰਗਰਾਂ ਵਾਲੇ ਕੋਲ ਹੀ ਖੜੇ। ਆਉਣਾ ਚੱਲ, ਪੱਕੀ ਗੱਲ ਹੈ, ਕੋਈ ਹੈ ਤਾਂ ਨਹੀਂ? ਚੱਲ ਆਉਣਾ। ਐਂ ਡਾਂਗੇ ਨੇ ਟੱਟ ਤਪਾਏ ਵੀ ਦੱਸ ਵੀ ਕੋਈ ਟਾਈਮ ਆ ਬੰਦਾ ਰਾਤ ਨੂੰ ਤਾਂ ਗਏ ਜੇ ਦਨੀ ਬੁਲਾ ਰੱਖਿਆ। ਇਹ ਮੋਰ ਕਟਵਾਊ ਤੇਰੇ ਅੱਜ, ਚੱਲ ਦੇਖੀ ਜਾਊਗੀ। ਹੇ ਬਾਬਾ, ਅੱਜ ਬਚਾ ਦੀ, ਅੱਜ ਪੱਕੇ ਨਹੀਂ ਤੇਰੇ ਪੰਜ ਰੁਪਏ ਨੇ ਪਤਾ। ਆ ਮੈਂ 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 ਤਾਂ ਗਲਤੀ ਉਹ ਕੁਰਸੀ ਹੈ।
ਪੱਕਾ ਮਰਵਾਏਂਗਾ ਅੱਜ ਤਾਂ ਤੂੰ।
ਇਹ ਕੀ ਹੈ? ਆ ਕੁਰਸੀਆਂ ਨਾ ਰੱਖਿਆ ਕਰੋ।
ਕੁਰਸੀਆਂ ਨਾ ਰੱਖਿਆ ਕਰ, ਤੈਨੂੰ ਟੇਢਾ ਟੁੱਟਣ ਨੂੰ ਮੈਂ ਕਿਹਾ ਸੀਗਾ।
ਇਹ ਮੈਂ ਤਾਂ ਐ ਦੇਖਦਾ ਸੀ ਵੀ ਕੋਈ ਆ ਨਾ ਜਾਵੇ, ਮੈਂ ਐ ਤੁਰਨ ਲੱਗ ਗਿਆ, ਅਗਲੇ ਨੇ ਮੌਰਾਂ ਤੇ ਮਾਰਨੀ ਹੈ।
ਮੈਂ ਤੈਨੂੰ ਤਾਂ ਹੀ ਘਰੇ ਬੁਲਾਇਆ, ਜੇ ਕੋਈ ਘਰੇ ਨਹੀਂ ਹੈਗਾ ਜਲਦੀ ਆ ਜਾ ਅੰਦਰ, ਕੋਈ ਦੇਖ ਲੂਗਾ।
ਕੀ ਮਜ਼ੋ ਮਰਵਾਏਗੀ।
ਏ ਬਾਈ ਨਾ ਨਾ ਤੂੰ ਤਾਂ ਚੱਕ ਕੇ ਮੂੰਹ ਕਹਿਤਾ, ਕਹਿੰਦੀ ਡਰਿਆ ਫਿਰਦਾ ਹੈ।
ਬਹਿ ਜਾ ਛੇਤੀ।
ਮੈਨੂੰ ਅਸ ਐਡਾ ਸਟੈਂਡ ਲੈਣਾ ਕੋਈ ਛੋਟੀ ਗੱਲ ਹੈ? ਹੈਂ?
ਤੇਰੇ ਪਿੱਛੇ ਸਟੈਂਡ ਤਾਂ ਮੈਂ ਲੈਤਾ ਜਿਹੜੇ ਘਰੇ ਬੁਲਾ ਲਿਆ ਤੈਨੂੰ।
ਇਹ ਕਰੇ ਤਾਂ ਬੁਲਾ ਲਿਆ ਮੇਰੀ ਮਾਂ। ਉਹ ਗਲਤ ਹੋ ਗਿਆ, ਸੌਰੀ। ਮੈਂ ਤਾਂ ਐ ਕਹਿਣਾ, ਤੇਰੇ ਪਿੱਛੇ ਨਾ ਮੈਨੂੰ ਪੌਣਾ ਘੰਟਾ ਹੋ ਗਿਆ ਅੱਡੇ ਤੇ ਖੜੇ ਨੂੰ, ਮੈਂ ਤਾਂ ਲਿਮਕੇ ਦੀਆਂ ਦੋ ਬੋਤਲਾਂ ਪੀ ਗਿਆ।
ਮੈਂ ਵੀ ਕੀ ਕਰਦੀ, ਮੈਂ ਵੀ ਤਾਂ ਤਿਆਰ ਹੋਈ ਬੈਠੀ ਸੀਗੀ।
ਫਿਰ ਤੂੰ ਆਈਗਾ ਤੂੰ ਨਹੀਂ?
ਉਹ ਭਾਬੀ ਦੇਖ ਲੈ, ਕਹਿੰਦੀ ਮੈਂ ਵੀ ਜਾਊਂਗੀ, ਮੈਂ ਵੀ ਜਾਊਂਗੀ। ਉਹਨੂੰ ਜੇ ਨਾਲ ਲੈ ਕੇ ਆਉਂਦੀ ਫਿਰ ਸਾਰਾ ਕੰਮ ਠੱਪ ਹੋ ਜਾਂਦਾ।
ਹਾਂ ਇਹ ਵੀ ਹੈ, ਫਿਰ ਉਹ ਤੇ ਫਿਲਮ ਕਿਵੇਂ ਦੇਖਦੇ? ਤੇਰੀ ਭਾਬੀ ਵੀ ਵਿੱਚ ਕਿਉਂ ਘੁਸੜਦੀ ਹੈ? ਉਹ ਤਾਂ ਟਿੱਕੀ ਨਹੀਂ ਬੈਠਿਆ ਜਾਂਦਾ।
ਉਹ ਤਾਂ ਅੱਡ ਕਦੇ ਇੱਧਰ ਵਗ ਜਾਂਦੀ, ਕਦੇ ਇੱਧਰ ਵਗ ਜਾਂਦੀ ਆ। ਪਹਿਲਾਂ ਮੂਹਰੇ ਬੰਝ ਬਣ ਕੇ ਬਰਾਬਰ ਖੜ ਗਈ।
ਸਾਰੇ ਫੀਲਿੰਗ ਦੀ ਸੀ ਤੀਸੀ ਕਰਤੀ। ਮੈਨੂੰ ਤਾਂ ਐ ਮਹਲਾ ਬਾਜ਼ਾਰ 'ਚ ਨਾ ਐ ਹੱਥਾਂ 'ਚ ਹੱਥ ਪਾ ਕੇ ਐ ਘੁੰਮਾਂਗੇ ਯਾਰ।
ਉਹੀ ਤਾਂ ਗੱਲ ਆ।
ਉੱਥੇ ਮੈਂ ਤਾਂ ਫਿਲਮ ਵੀ ਸੋਚ ਰਹੀ ਸੀ, ਫਿਲਮ 'ਚ ਲੱਗ ਰਹੀ ਆ ਵਾਲੀ ਘੰਟਾ, ਉਹ ਦੇਖ ਕੇ ਆਉਂਦੇ।
ਮੈਂ ਤਾਂ ਇੰਸਟਾਗ੍ਰਾਮ ਤੇ ਨਾ ਪੋਜ਼ ਵੀ ਦੇਖੀ ਸੀ, ਕਿਵੇਂ ਮਾਰ ਮਾਰ ਫੋਟੋ ਕਰਾਵਾਂਗੇ।
ਓਹੋ, ਉਹ ਨਾਲੇ ਸੱਚ ਮੈਂ ਤੈਨੂੰ ਦੱਸਣਾ ਨੀ, ਮੈਂ ਤੈਨੂੰ ਪਤਾ ਕਿੰਨਾ ਪਿਆਰ ਕਰਦਾ।
ਪਿਆਰ ਤਾਂ ਤੈਨੂੰ ਮੈਂ ਵੀ ਬਹੁਤ ਕਰਦੀ ਹਾਂ, ਤਾਂ ਹੀ ਤਾਂ ਆਪਦਾ ਘਰ-ਬਾਰ ਛੱਡ ਕੇ ਉਰੇ ਬੈਠੀ ਹਾਂ। ਨਹੀਂ ਮੇਰਾ ਕੀ ਜੀ ਕਰਦਾ ਹੈ।
ਉਹ ਤਾਂ ਹੈ, ਮੇਰਾ ਤਾਂ ਨਾ ਐ ਜੀ ਕਰਦਾ ਵੀ ਤੇਰੀ ਅੱਖਾਂ 'ਚ ਦੇਖੀ ਹੋ ਜਾਵਾਂ।
ਦੇਖੀਏ ਜਾ ਫਿਰ।
ਦੇਖ ਹੈਂ ਤੇ ਤੂੰ ਕਾਹਤੋਂ ਐ ਸਾਂਝੇ ਔਖੇ ਸੌਖੇ ਜਿਹੇ ਲੈਣ ਲੱਗੀ?
ਹੈ ਆਵਾਜ਼ ਜੀ ਕਿਹਦੀ ਆਈ ਜਾਂਦੀ?
ਕੀ ਹੋ ਗਿਆ? ਮੁੱਕੀ ਮਾਰਾ ਆ ਤੇਰੀ।
ਭਾਬੀ, ਭਾਬੀ,
ਕੌਣ ਆਇਆ ਬੈਠਾ ਸਾਡੇ ਘਰੇ?
ਭੱਜ ਜਾ ਜਲਦੀ, ਇੱਧਰ ਦੀ।
ਮੈਂ ਕਿੱਧਰ ਦੀ ਜਾਵਾਂ? ਇੱਧਰ ਦੀ ਭੱਜ, ਇੱਧਰ ਦੀ, ਉਹ ਇੱਧਰ ਦੀ ਜਾਣ ਦੇ ਉਹ।
ਆ ਜਾ, ਆ ਜਾ, ਆ ਜਾ, ਆ ਜਾ, ਤੈਨੂੰ ਮੈਂ ਭਜਾਉਣੀ ਆ।
ਉਹ ਮੈਂ ਤਾਂ ਜੀ ਪੋਸਟਮੈਨ ਆ, ਪੋਸਟਮੈਨ ਹੈ।
ਖੜ ਜਾ ਨਾ। ਕਾਹਦਾ ਪੋਸਟਮੈਨ ਹੈ ਵੇ ਤੂੰ?
ਕੋਟ ਕੋ ਕੋਟ ਨਹੀਂ ਆ, ਦੇਖ ਆ ਮੂੰਹ ਤੇ ਮਾਰ ਲੋ ਕੋਟ ਦੀ, ਕੋਟ ਪਾੜ ਜੂ।
ਕਾਹਦਾ ਪੋਸਟ ਹੈ? ਹੈ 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 ਕੌਣ ਆ ਤੂੰ?
ਬਗਾਨਾ ਹੈ, ਬਗਾਨਾ ਕੋਟ ਹੈ। ਅੱਛਾ ਅੱਛਾ, ਛੱਡੋ ਤਾਂ ਚਲ ਭਾਈ ਦਾ ਨਹੀਂ ਛੱਡਿਓ।
ਹੈ ਕੌਣ ਹੈ ਤੂੰ? ਤੂੰ ਹੈ ਕੌਣ ਹੈ?
ਮੈਂ ਦੱਸਦਾ ਹੀ ਪਹਿਲਾਂ ਕਾਲਰ ਛੱਡ ਦੋ, ਕਾਲਰ ਛੱਡ ਦੋ, ਅੱਛਾ ਕਾਲਰ ਦਾ ਛੱਡ ਦੋ, ਛੱਡਿਓ ਮੜਾ ਜਿਹਾ ਕਾਲਰ, ਮੈਂ ਦੱਸਦਾ।
ਤੂੰ ਤੂੰ ਕੌਣ ਹੈ ਨੀ ਇਹ ਦੱਸ। ਹ- ਤੈਨੂੰ ਤਾਂ ਫੇਰ ਪੁੱਛਦੀ ਆ। ਤੇ- ਤੈਨੂੰ ਤੈਨੂੰ ਤਾਂ ਫੇਰ ਤੈਨੂੰ ਆਏ ਤੂੰ ਆਏ ਆਏ ਕਿਵੇਂ?
ਉਹ ਮੈਂ ਦੱਸਦਾ ਆ, ਦੱਸਦਾ, ਉਹ ਕਾਲਰ ਛੱਡ ਦੇ। ਆਏ ਉਹ ਭੈਣ ਦੀ ਲੱਤ।
ਖੜ ਜਾ, ਖੜ ਜਾ, ਮਰ ਜਾ, ਮਰ ਜਾਣੇ, ਖੜ ਜਾ, ਖੜ ਜਾ ਤੂੰ, ਹੈਂ? ਖੜ ਜਾ, ਮਰ ਜਾ ਤੂੰ ਇਹ ਜਾ ਕਿਤੇ ਹੈ ਹੈ ਕੰਜਰੀ। ਤਾਂ ਹੀ ਕਹਿੰਦੀ ਸੀ ਮੈਂ ਨੀ ਤੇਰੇ ਨਾਲ ਜਾਂਦੀ ਹੈ, ਵੀ ਤੈਨੂੰ ਆ ਕੰਮਾਂ ਵਾਸਤੇ ਉਹਨੇ ਰੱਖਿਆ ਹੈ। ਖਸਮ ਪਿੱਟ ਕੇ ਤੂੰ ਵਗ ਜਾ ਆਪਣੇ ਘਰੇ, ਵਗ ਜਾ ਇੱਥੋਂ। ਕਿਉਂ ਸਾਨੂੰ ਦੁਖੀ ਕਰ ਲਿਆ ਤੂੰ? ਕੌਣ ਸੀ ਨੇ ਇਹ? ਦੱਸੀ ਮੈਨੂੰ ਕੌਣ ਸੀ? ਦੱਸੀ ਮੈਨੂੰ, ਦੱਸੀ ਕੌਣ ਸੀ? ਦੱਸ ਮੈਨੂੰ ਕੌਣ ਸੀ? ਬੋਲ।
ਉਹਦਾ ਚਿੱਠੀ ਦੇਣਾ ਦੀ ਡਾਕੀਆ ਸੀ।
ਕਿਹੜੇ ਤੇਰੇ ਖਸਮ ਦੀ ਚਿੱਠੀ ਦੇਣਾ ਸੀ? ਇੱਥੇ ਬੈਠ, ਇੱਥੇ ਬੈਠ, ਤੈਨੂੰ ਮੈਂ ਪੁੱਛਾਂ। ਦੱਸ ਮੈਨੂੰ, ਦੱਸ ਕੌਣ ਸੀ? ਹੈ ਤੂੰ ਜਾਂਦੀ ਨਹੀਂ, ਜਾਂਦੀ ਨਹੀਂ ਸਹੁਰਿਆਂ ਨੂੰ ਹੁਣ? ਹੈ
ਨਾ ਭਾਬੀ, ਉਹਦਾ ਡਾਕੀਆ ਸੀ, ਚਿੱਠੀ ਦੇਣ ਆਇਆ ਸੀ।
ਨੀ ਡਾਕੀਆ ਸੀ ਤੇ ਅੰਦਰ ਤੇਰੇ ਕੋਲ ਕੀ ਲੈਣ ਬੈਠਾ ਸੀ?
ਉਹ ਮੈਂ ਕਿਹਾ ਚਾਹ ਪੀ ਲੂਗਾ ਤੂੰ।
ਅੱਛਾ, ਬਰੋਬਰ ਬਿਠਾ ਕੇ ਡਾਕੀਏ ਨੂੰ ਚਾਹ ਪਿਆਂਦੀ ਸੀ ਤੂੰ। ਆ ਜਾਂਦੇ, ਆ ਜਾਂਦੇ ਤੇਰੇ ਭਰਾ ਨੂੰ, ਕਰਦੀਆਂ ਤੇਰੇ। ਦੇਖੀ ਤਾਂ ਸਹੀ ਤੂੰ, ਹੈ ਤਾਂ ਹੀ ਨਹੀਂ ਨਿਕਲਦੀ ਉਰੋਂ, ਤਾਂ ਹੀ ਪਾ ਪਾ ਪੈਂਟਾਂ ਜਾਂਦੀ ਏ ਬਾਜ਼ਾਰਾਂ ਨੂੰ, ਹਰਲ ਹਰਲ ਕਰਦੀ ਫਿਰਦੀ ਐ ਕੰਜਰੀ। ਆ ਜਾ ਆ ਜਾ, ਤੂੰ ਵੀ ਆ ਜਾ, ਦੇਖ ਲੈ ਹੁਣ ਆ ਗਿਆ ਤੂੰ ਵੀ। ਨਾ ਪਹਿਲਾਂ ਕਿਉਂ ਨਹੀਂ ਮਰਿਆ ਗਿਆ ਤੇਥੋਂ? ਆ ਦਸ ਮਿੰਟ ਪਹਿਲਾਂ ਮਰ ਜਾਂਦਾ, ਆ ਜਾਂਦਾ।
ਕੀ ਖੌਰੂ ਪਾਰ ਖਾਤਾ ਕੱਲੀ ਨੇ?
ਖੌਰੂ ਪਰਖ ਮੈਂ ਸਾਹਮਣੇ ਖੌਰੂ ਪਰਖਿਆ।
ਗੱਲ ਤਾਂ ਦੱਸਦੇ, ਹੋ ਕੀ ਗਿਆ?
ਆ ਇਹਨੂੰ ਪੁੱਛ ਲੈ, ਆ ਚੜਾਤਾ ਚੌਦਵੀਂ ਦਾ ਚੰਦ ਨੇ।
ਕੀ ਹੋ ਗਿਆ ਕੁੜੀਏ?
ਬਾਈ, ਕੁਛ ਨਹੀਂ ਹੋਇਆ ਹੈਗਾ।
ਹਾਂ, ਮੁੰਡਾ ਬੁਲਾਈ ਬੈਠੀ ਸੀ ਅੰਦਰ ਮੁੰਡਾ।
ਕੁਛ ਤਾਂ ਹੋਇਆ ਹੂ। ਲੋਕਾਂ ਨੂੰ ਲੋਕਾਂ ਨੂੰ ਸੁਣਾ ਦੇ ਗੱਲਾਂ।
ਦੇਖ ਨੀ ਮੈਂ ਮਰ ਜਾ, ਓਹੋ ਕਿੱਡਾ ਨਾਰਮਲ ਹੈ ਬੰਦਾ, ਲੋਕਾਂ ਨੂੰ ਸੁਣਾ ਦੇ।
ਅੰਦਰ ਦਾ ਵੜ ਜਾ ਮਾੜਾ ਮੋਟਾ, ਅੰਦਰ ਜਾ ਕੇ ਗੱਲ ਕਰ ਲੋ, ਪੂਰੀ ਖੜੇ ਭੌਂਕੀ ਜਾਂਦੇ ਹੋਗੇ।
ਹੈਂ, ਦੇਖ ਕਿੱਡੀ ਗੱਲ ਬੋਚਦਾ ਹੈ, ਇਹ ਤੈਨੂੰ ਪਤਾ ਸੀ?
ਚੱਲ ਕੁੜੀ ਅੰਦਰ ਚੱਲ, ਕੀ ਹੋਇਆ ਮੈਂ ਅੰਦਰ ਜਾ ਕੇ ਦੱਸ ਗੱਲਾਂ।
ਬਾਈ, ਕੁਛ ਨਹੀਂ ਹੋਇਆ ਹੈਗਾ, ਬੋਲੀ।
ਉਰੇ ਲੋਕਾਂ ਨੂੰ ਸੁਣਾਈ ਜਾਂਦੀ ਹੈਗੀ।
ਜਾਵੇ ਢੇਲੂ ਟੱਗਿਆ ਕਿੱਥੇ ਤਾਂ ਤੂੰ ਉਹਦੀ ਤੂੰ
ਉਹ ਅੰਦਰ ਵਗ ਜਾ, ਅੰਦਰ ਜਾ ਕੇ ਬੋਲ ਲੱਗ, ਇੱਥੇ ਹੀ ਖੜੀ ਬੋਲੀ ਜਾਂਦੀ।
ਮੈਨੂੰ ਮੈਨੂੰ ਕਹਿਣਾ ਹੈ, ਉਹਦੀ ਮਾਰ ਗੁੱਤਨੀ ਚ ਚਾਰ ਜਿਹੜੀ ਬੁਲਾਈ ਬੈਠੀ ਸੀ।
ਮੈਂ ਪੁੱਛਦਾ ਕੀ ਹੋਇਆ।
ਹਾਂ, ਤੋਰ ਦੇ ਇਹਨੂੰ, ਤੋਰ ਦੇ ਇਹਨੂੰ, ਹੋਰ ਲੈ ਕੇ ਨਿਕਲ ਜੂ ਕਿਸੇ ਨੂੰ ਇਹ ਇੱਥੋਂ, ਕਰ ਜੂ ਤੇਰਾ ਬੋਦਾ ਉੱਚਾ। ਕੱਢ ਦੇ ਇਹਨੂੰ ਉਰੋਂ ਵੇਲੇ ਨਾਲ। ਇਹਨੂੰ ਮੈਂ ਬੁਲਾਉਣੀ ਅੱਜ ਪ੍ਰਾਹੁਣੇ ਨੂੰ, ਦੇਖ ਮੈਂ ਕਰਦੀ ਆ ਫੋਨ।